ਹਾਂਜੀ, ਕੀ ਹਾਲ ਆ ਦੋਸਤੋ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਚੱਲ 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 ਚੱਲ, ਇੱਧਰ ਪੁੱਠੇ ਮੁੜ। ਹੋਰ ਬਾਈ, ਠੀਕ ਠਾਕ ਹੋ? ਤੇ ਅੱਜ ਬਾਈ ਤੁਹਾਨੂੰ ਦੱਸਣਾਗਾ, ਜਿਹੜੇ ਮੰਨ ਲਾ ਯਾਰ ਨਵੇਂ ਬੰਦੇ ਲਾ ਲਓ ਜਾਂ ਅਣਜਾਣ ਹਨਾ ਬੰਦੇ, ਨਹੀਂ ਕਿੱਤੇ ਬਾਰੇ ਪਤਾ ਹੁੰਦਾ ਵੀ ਯਾਰ ਇਹ ਕਿਵੇਂ ਕਰਨਾ ਕਿਵੇਂ ਨਹੀਂ। ਕਈ ਵਾਰੀ ਨਹੀਂ ਪਤਾ ਹੁੰਦਾ ਯਾਰ, ਅਗਲੇ ਦੇ ਮੰਨ ਲਾ ਮਨ 'ਚ ਸ਼ੌਂਕ ਹੁੰਦਾ ਗਾ ਤੇ ਪਤਾ ਉਹ ਚੀਜ਼ ਬਾਰੇ ਹੁੰਦਾ ਨਹੀਂ। ਜੇ ਆਪਾਂ ਸ਼ੌਂਕ ਰੱਖਾਂਗੇ, ਫਿਰ ਮੰਨ ਲਾ ਆਪਾਂ ਕੰਮ ਸ਼ੁਰੂ ਕਰਦੇ ਹਾਂ, ਚੀਜ਼ ਲੈ ਲੈਂਦੇ ਹਾਂ, ਫਿਰ ਆਪਾਂ ਨੂੰ ਜੇ ਸ਼ੌਂਕ ਨਾਲ ਕਰੀ ਜਾਂਦੇ ਹਾਂ, ਉਹਨੂੰ ਕਰੀ ਜਾਂਦੇ ਹਾਂ, ਫਿਰ ਤਾਂ ਹੌਲੀ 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 ਆ ਜਾਂਦਾ ਭੇਤ। ਜੇ ਆਪਾਂ ਮੰਨ ਲਾ ਉਹਦੇ ਵਿੱਚੋਂ ਸਿੱਖਾਂਗੇ ਕੁਛ ਵੀ, ਜੇ ਆਪਾਂ ਸ਼ੌਂਕ ਰੱਖਣਾ ਹੀ ਆ, ਲੰਮਾ ਸਮਾਂ ਚਲਾਉਣਾ ਗਾ। ਜੇ ਬਈ ਐਵੇਂ ਤੁਸੀਂ 5-4 ਦਿਨ ਰੱਖਣਾ, ਮਹੀਨਾ ਸਾਲ ਰੱਖਣਾ, ਫਿਰ ਉਹਦਾ ਕੋਈ ਫਾਇਦਾ ਨਹੀਂ, ਹੈ ਨਾ। ਤੇ ਅੱਜ ਤੁਹਾਨੂੰ ਮੈਂ ਦੱਸਦਾ ਵੀ ਨਵੇਂ ਬੰਦੇ ਆ ਜਾਂ ਜਿਹੜੇ ਅਣਜਾਣ ਆ, ਉਹ ਨਾ ਬਾਹਲੇ ਯਾਰ, ਜਿਹੜਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬੱਕਰੀ ਪਾਲਣ ਦਾ ਧੰਦਾ ਮੰਨ ਲਾ ਜੋਰਾਂ ਸ਼ੋਰਾਂ 'ਤੇ ਚੱਲ ਰਿਹਾ ਪੂਰਾ। ਲੈ ਤੇਰੇ ਦੀ ਦਹਿ ਤੇਰੇ ਦੀ ਦੱਬੀ ਤੁਰਿਆ ਆਉਂਦਾ ਕਿੱਲੀ, ਹੈ ਨਾ। ਖਰੀਦਦਾਰੀ ਵੀ ਫੁੱਲ ਚੱਲੀ ਜਾਂਦੀ ਹੈ, ਨਵੇਂ ਬੰਦੇ ਲਈ ਜਾਂਦੇ ਆ, ਫਾਰਮ ਖੋਲ੍ਹੀ ਜਾਂਦੇ ਆ। ਚਲੋ ਇਹ ਤਾਂ ਹੈਗੀ ਚੰਗੀ ਗੱਲ ਵੀ ਆਪਣਾ ਕਿੱਤਾ ਅੱਗੇ ਵਧ ਰਿਹਾ, ਹੈ ਨਾ। ਵੀ ਜੇ ਚਾਰ ਭੈਣ ਭਾਈ ਕਰਨਗੇ, ਅੱਗੇ ਵਧੂਗਾ ਕਿੱਤਾ, ਤਾਂ ਤਾਂ ਹੀ ਆਪਾਂ ਨੂੰ ਇਹ ਬੱਕਰੀਆਂ ਰੱਖਣ ਨੂੰ ਫਾਇਦਾ ਹੋਣਾ ਗਾ। ਤੇ ਮੰਨ ਕੇ ਚੱਲ ਵੀ ਜਿਵੇਂ ਜਿਵੇਂ ਡਿਮਾਂਡ ਵਧੂਗੀ ਚੀਜ਼ ਦੀ। ਤੇ ਆਪਾਂ ਗੱਲ ਯਾਰ ਮੇਨ ਮੇਨ ਗੱਲ ਇਹ ਆ ਵੀ ਆਪਾਂ ਇੱਕ ਨਾ ਮਾੜਾ ਜਿਹਾ ਜਦੋਂ ਆਪਾਂ ਚੀਜ਼ ਲੈਂਦੇ ਹਾਂ, ਮਤਲਬ ਖਰੀਦਦਾਰੀ ਕਰਦੇ ਹਾਂ, ਉਦੋਂ ਮਾੜਾ ਜਿਹਾ ਵੇਖ ਪਰਖ ਕੇ ਲਵੇ ਬਾਈ ਯਾਰ, ਵੀ ਇਹ ਚੀਜ਼ ਕਿੰਨੇ 'ਚ ਤੁਲਦੀ ਹੈਗੀ, ਵੀ ਕਿੰਨੀ ਮੰਨ ਲਾ ਹੈਗੀ ਆ, ਕਿੰਨੇ ਪੈਸਿਆਂ ਦੀ ਇਹ, ਵੀ ਕਿਹੜੀ ਨਸਲ ਹੈ ਤੇ ਕਿੰਨੇ ਦੀ ਆਪਾਂ ਖਰੀਦਦੇ ਹਾਂ, ਹੈ ਨਾ। ਇਹ ਮਾੜਾ ਜਿਹਾ ਬਾਈ ਨਾ ਦੇਖ ਲਿਆ ਕਰੋ ਯਾਰ। ਬੱਕਰੀਆਂ ਨਵੇਂ ਬੰਦੇ ਜ਼ਿਆਦਾਤਰ ਮਹਿੰਗੀਆਂ ਚੱਕੀ ਤੁਰੇ ਆਉਂਦੇ ਆ। ਮੇਰੇ ਕੋਲੇ ਜਦੋਂ ਕੋਈ ਕੇਸ ਮੰਨ ਲਾ ਆ ਜਾਂਦਾ ਨਾ, ਕੋਈ ਮੰਨ ਲਾ ਵੀਰ ਆ ਜਾਂਦਾ, ਮੰਨ ਲਾ ਮੇਰੇ ਕੋਲੇ ਮੰਨ ਲਾ ਫਾਰਮ 'ਚ ਦੇਖਣ ਆ ਜਾਂਦਾ, ਜਾਂ ਮੈਂ ਇੱਥੇ ਬਾਹਰ ਲਈ ਫਿਰਦਾ ਰਹਿੰਦਾ, ਕੋਈ ਨਾ ਕੋਈ ਆਇਆ ਹੀ ਰਹਿੰਦਾ ਬਾਈ। ਤੇ ਤੁਹਾਨੂੰ ਦੱਸ ਕੇ ਹਟਿਆ ਮੈਂ ਵੀ ਬੱਕਰੀ ਪਾਲਣ ਦਾ ਧੰਦਾ ਜੋਰਾਂ ਸ਼ੋਰਾਂ 'ਤੇ ਆ। ਹਰ ਇੱਕ ਦੇ ਮਨ 'ਚ ਇਹ ਚਾਅ ਗਾ ਵੀ ਯਾਰ ਬੱਕਰੀਆਂ ਲੈ ਲਈਏ ਚਾਰ, ਵੀ ਕੰਮ ਚਲਾ ਲਈਏ ਯਾਰ, ਹੈ ਨਾ। ਤੇ ਹੁਣ ਤੁਸੀਂ ਐਂ ਲਾ ਲਓ ਵੀ ਦਿਹਾੜੀਦਾਰ ਬੰਦਾ ਵਿਚਾਰਾ, ਜਿਹੜਾ ਬੰਦਾ ਦਿਹਾੜੀ ਕਰਦਾ, ਬੱਕਰੀ ਮਤਲਬ ਬੱਕਰੀਆਂ ਦਾ ਸ਼ੌਂਕ ਆ, ਸ਼ੌਂਕ ਕਹਿੰਦਾ ਬਾਈ ਯਾਰ ਜੇ 10 ਕੁ ਨਾ ਇਕੱਠੇ ਹੋ ਜਾਣ ਨਾ, ਕਹਿੰਦਾ ਯਾਰ ਵੀ ਮੈਂ ਦਿਹਾੜੀ ਮੰਨ ਲਾ ਦਿਹਾੜੀ 'ਤੇ ਜਾਂਦੇ ਹਾਂ, ਕਹਿੰਦਾ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨ ਦੀ ਲੋੜ ਨਹੀਂ। ਇਹ ਸੋਚ ਆ ਬੰਦੇ ਦੀ। ਮੈਂ ਕਿਹਾ ਬਾਈ ਵਧੀਆ ਗਾ। ਗੱਲ ਕਰ, ਬੱਕਰੀ ਖਰੀਦੀ ਸੀ ਵਿਚਾਰੇ ਨੇ, ਬੱਕਰੀ ਲੈ ਲਈ ਮਹਿੰਗੀ, ਮੜਤਾ ਯਾਰ ਕਿਸੇ ਨੇ ਮੜਤਾ ਲਾ ਲਓ ਜਾਂ ਕਿਵੇਂ ਲਾ ਲਓ, ਬੱਕਰੀ 5-4 ਹਜ਼ਾਰ ਠੋਕੀ ਮਹਿੰਗੀ। ਹੁਣ ਜੇ ਵੇਚਦੇ ਆ ਮੰਨ ਲਾ ਉਹਨੂੰ, ਪਤਾ ਉਦੋਂ ਲੱਗਦਾ ਜਦੋਂ ਅਗਲਾ ਵੇਚਦਾ, ਉਹ ਨਹੀਂ ਪਤਾ ਲੱਗਦਾ। ਮੈਂ ਲਈਆਂ ਤਾਂ ਮੈਂ ਵੀ ਮਹਿੰਗੀਆਂ ਸੀ ਬਾਈ, ਐਵੇਂ ਮੈਂ ਤੁਹਾਨੂੰ ਝੂਠ ਮਾਰਾਂ।
ਬੱਕਰੀਆਂ ਤਾਂ ਮਹਿੰਗੀਆਂ ਲਈਆਂ ਸੀ ਭਰਾਵੋ ਪਹਿਲਾਂ, ਮੰਨ ਲਾ ਸ਼ੁਰੂ ਸ਼ੁਰੂ 'ਚ ਤਾਂ, ਸ਼ੁਰੂ ਸ਼ੁਰੂ 'ਚ ਤਾਂ ਯਾਰ ਹਰ ਇੱਕ ਬੰਦਾ ਹੀ ਲੈਂਦਾ। ਇਹ ਲੈਂਦਾ ਹਰ ਇੱਕ ਬੰਦਾ ਹੀ ਆ। ਜਦੋਂ ਕਿਸੇ ਨਾਲ ਹੋ ਜਾਂਦੀ ਹੈ ਨਾ, ਉਦੋਂ ਪਤਾ ਲੱਗਦਾ, ਊਂ ਨਹੀਂ ਪਤਾ ਲੱਗਦਾ ਵੀ ਮਹਿੰਗੀ ਆ ਜਾਂ ਸਸਤੀ ਆ। ਊਂ ਤਾਂ ਆਪਾਂ ਘਰੇ ਰੱਖ ਛੱਡੀ ਆ, ਜੇ ਰੁਪਈਏ ਨਾ ਉਹਤੇ ਲੱਗੇ ਆਪਾਂ ਬੱਚੇ ਲੈਂਦੇ ਆ, ਫਿਰ ਤਾਂ ਹੈਗਾ ਠੀਕ, ਫਿਰ ਤਾਂ ਕੋਈ ਗੱਲ ਨਹੀਂ ਯਾਰ, 5000 ਮਹਿੰਗੀ, 10 ਮਹਿੰਗੀ, ਫਿਰ ਤਾਂ ਚੱਲੀ ਜਾਂਦਾ ਕੰਮ। ਤੇ ਜਦੋਂ ਆਪਾਂ ਉਹਨੂੰ ਵਿਕਾਊ ਕਰਦੇ ਆ, ਜੇ ਹੁਣ ਥੋੜ੍ਹਾ ਜਿਹਾ ਰੱਖ ਕੇ ਆਪਾਂ ਵੇਚਦੇ ਆ, ਜਾਂ ਨਸਲ ਨਹੀਂ ਸਹੀ ਲਈ, ਬੱਕਰੀ ਵਧੀਆ ਨਹੀਂ, ਬੱਚੇ ਦੇਣ 'ਚ ਵਧੀਆ ਨਹੀਂ ਹੈਗੀ, ਜਾਂ ਊਂ ਨਹੀਂ ਬੱਕਰੀ ਵਧੀਆ, ਤੇ ਮੰਨ ਕੇ ਚੱਲ ਇੱਧਰ ਵੀ ਉਦੋਂ ਪਤਾ ਲੱਗਦਾ ਵੀ ਯਾਰ ਬੱਕਰੀ ਮਹਿੰਗੀ ਲੈ ਲਈ, ਹੈ ਨਾ। ਵੀ ਯਾਰ ਨਾ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਬੱਕਰੀ ਪਾਲਕ ਵੀਰਾਂ ਨੂੰ, ਜਦੋਂ ਪਸ਼ੂ ਵੇਚਣਾ ਆਪਾਂ ਜਦੋਂ ਪਸ਼ੂ ਵੇਚਣਾ, ਉਦੋਂ ਬਾਈ ਯਾਰ ਕਿਸੇ ਨੂੰ ਮਹਿੰਗਾ ਨਾ ਦਿਆ ਕਰੋ ਯਾਰ, ਜਿੰਨੇ ਦੀ ਚੀਜ਼ ਹੈਗੀ ਆ ਉਨੇ ਦੀ ਦਿਆ ਕਰੋ ਯਾਰ। ਬੰਦਾ ਗਾਹਾਂ ਬੱਕਰੀਆਂ ਵਾਲਾ ਜ਼ਿਆਦਾਤਰ ਤਾਂ ਨਾ ਮੈਨੂੰ ਲੱਗਦਾ ਵੀ 80% ਲੋਕ ਉਹ ਤਾਂ ਕਰ ਰਹੇ ਆ ਧੰਦਾ, ਜਿਹੜੇ ਮੰਨ ਲਾ ਕੋਈ ਕੰਮ ਹੈ ਨਹੀਂ ਗਾ, ਜਾਂ ਕੋਈ ਮੰਨ ਲਾ ਵੀ ਮੰਨ ਲਾ ਕੋਈ ਕੰਮ, ਮੰਨ ਲਾ ਜਿਵੇਂ ਪੈਲੀ ਪੂਲੀ ਘੱਟ ਆ, ਛੋਟਾ ਜ਼ਿਮੀਂਦਾਰ ਲਾ ਲਓ, ਜਾਂ ਕੋਈ ਹੋਰ ਬਿਜ਼ਨਸਮੈਨ ਬੰਦਾ ਲਾ ਲਓ, ਕੋਈ ਹੋਰ ਬਿਜ਼ਨਸ ਕਰਦਾ ਨਹੀਂ ਉਹਦਾ ਚੱਲਦਾ, ਅਗਲਾ ਕਹਿੰਦਾ ਯਾਰ ਬੱਕਰੀਆਂ ਦਾ ਕੰਮ ਕਰ ਲਈਏ। ਜਿਵੇਂ ਹੁਣ ਮੱਝਾਂ ਦਾ ਛੱਡਿਆ ਸੀ ਬਾਈ ਮੈਂ, ਨਹੀਂ ਹਿਸਾਬ 'ਚ ਆਇਆ ਯਾਰ, ਮੰਨ ਲਾ ਵੀ ਤੂੜੀ ਤਾਂ ਮੁੱਲ ਲੈਣਾ ਪੈਂਦਾ ਸੀ ਬਾਹਲਾ ਬਾਈ ਯਾਰ ਇੰਨੇ ਪਸ਼ੂਆਂ ਨੂੰ, ਉਹ ਉਹਨਾਂ ਦਾ ਖਰਚਾ ਹੈਗਾ ਹੀ, ਇਹ ਪਤਾ ਹੀ ਆਪਾਂ ਨੂੰ ਮੱਝਾਂ ਦਾ ਖਰਚਾ ਹੈਗਾ ਹੀ ਆ, ਦੁੱਧ ਦਾ ਉਨਾ ਭਾਅ ਨਹੀਂ। ਤੇ ਜੀ ਹਰ ਇੱਕ ਦਾ ਕਰਦਾ ਵੀ ਬੱਕਰੀ ਪਾਲਣ ਸ਼ੁਰੂ ਕਰ ਲਈਏ। ਵੀ ਮੈਂ ਇਹ ਕਹਿਣਾ ਵੀ ਜਦੋਂ ਬੱਕਰੀ ਨਵੇਂ ਬੰਦਿਆਂ ਨੇ ਬੱਕਰੀ ਖਰੀਦਣੀ ਆ ਨਾ, ਉਦੋਂ ਯਾਰ ਮੰਡੀ ਤੇ ਵਗ ਜਾਓ ਚੁੱਪ ਕਰਕੇ, ਮੈਂ ਤਾਂ ਇਹ ਕਹਿਣਾ। ਕਿਉਂ ਹੁਣ ਜ਼ਿਆਦਾਤਰ ਫਾਰਮਰ ਬੱਕਰੀਆਂ ਮੰਡੀ ਤੇ ਵੇਚਣ ਜਾਂਦੇ ਆ ਜਾਂ ਘਰੇ ਵਪਾਰੀਆਂ ਨੂੰ ਚੁਕਾ ਆਉਂਦੇ ਆ ਮਾਲ, ਐਂ ਵੀ ਹੋ ਜਾਂਦਾ। ਜਾਂ ਜਿਹਦੇ ਕੋਲੇ ਚੰਗੀ ਨਸਲ ਆ ਉਹਦੇ ਕੋਲ ਤਾਂ ਬੰਦਾ ਆਟੋਮੈਟਿਕ ਜਾਂਦਾ ਗਾ। ਜੇ ਆਪਾਂ ਚੰਗੀ ਚੀਜ਼ ਰੱਖਾਂਗੇ, ਵਧੀਆ ਮੰਨ ਲਾ ਆਪਦਾ ਸਿਸਟਮ ਰੱਖਾਂਗੇ, ਕੰਮ ਵਧੀਆ ਕਰਾਂਗੇ। ਜਿਵੇਂ ਹੁਣ ਮੈਂ ਯਾਰ ਬੱਕਰੀਆਂ ਰੱਖੀਆਂ, ਫਾਰਮ ਕੀਤਾ, ਜੇ ਹੁਣ ਅੱਜ ਮੈਂ ਯਾਰ ਜੇ ਕਿਸੇ ਨਾਲ ਠੱਗਿਆ ਠੋਰਾ ਜਾਂ ਠੱਗੀ ਠੋਰੀ ਜਾਂ ਬੇਈਮਾਨੀ ਹੇਰਾਫੇਰੀ ਕਰਦਾ ਬਾਈ, ਕੱਲ੍ਹ ਨੂੰ ਚਾਰ ਬੰਦਿਆਂ 'ਚ ਅਗਲਾ ਬੇਇੱਜ਼ਤੀ ਕਰਦਾ, ਸਾਰੇ ਗੱਲ ਉੱਡਦੀ, ਅਗਲਾ ਕਹਿੰਦਾ ਇਹ ਤਾਂ ਬੰਦਾ ਠੱਗ ਆ ਯਾਰ। ਤੇ ਜੇ ਆਪਾਂ ਸਹੀ ਇਮਾਨਦਾਰੀ ਨਾਲ ਕੰਮ ਕਰਾਂਗੇ ਨਾ ਵਧੀਆ, ਮੰਨ ਲਾ ਟੌਪ ਦਾ, ਜਿੰਨੇ ਦਾ ਜਾਨਵਰ ਹੈਗਾ ਗਾ ਯਾਰ ਉਨੇ ਦਾ ਦੇ ਦੇ ਬਸ। ਮੰਨ ਲਾ ਯਾਰ ਜਿੰਨੇ ਦਾ ਹੈਗਾ ਗਾ ਉਨੇ ਦਾ ਚੁੱਪ ਕਰਕੇ ਦੇ ਦੇ, ਉਹ ਨਾ ਕਰੇ, ਵੱਧ ਨਾ ਉਹਨੂੰ ਕੋਸ਼ਿਸ਼ ਕਰੇ, ਕਿਉਂ ਨਵੇਂ ਬੰਦੇ ਨੂੰ ਯਾਰ ਪਤਾ ਨਹੀਂ ਹੁੰਦਾ, ਅਗਲਾ ਯਾਰ ਲੈ ਲੈਂਦਾ ਗਾ, ਅਗਲਾ ਕਹਿੰਦਾ ਚੱਲ ਬੰਦਾ ਯਾਰ ਕਿਉਂ ਯਾਰ ਹੁਣ ਜੇ ਇੱਕ ਕੋਲੇ ਗਿਆ, ਦੋ ਕੋਲੇ ਗਿਆ, ਨਵਾਂ ਬੰਦਾ, ਆਪਾਂ ਨੂੰ ਬੱਕਰੀਆਂ ਪਤਾ ਲੱਗ ਗਿਆ ਵੀ ਮੂਹਰੋਂ ਬੰਦੇ ਨੂੰ ਇਹ ਤਾਂ ਨਵਾਂ ਯਾਰ, ਇਹਨੂੰ ਕਿਹੜਾ ਪਤਾ, ਆਪਾਂ 5000 ਵੱਧ ਹੀ ਲਾ ਇਹਨੂੰ। ਜਦੋਂ ਇੱਕ ਦੋ ਫਾਰਮਾਂ 'ਚ ਵਗ ਜਾਂਦਾ, ਅਗਲਾ ਕਹਿੰਦਾ ਬੱਕਰੀਆਂ ਬਹੁਤ ਮਹਿੰਗੀਆਂ ਯਾਰ। ਜਿਹੜਾ ਬੰਦਾ ਪਾਰਖੂ ਆ, ਉਹਦਾ ਰੇਟ ਸਹੀ ਕਹਿ ਜਾਂਦਾ, ਬਾਈ ਯਾਰ ਇੰਨੇ ਦੀ ਤੇਰੀ ਬੱਕਰੀ ਹੈ ਨਹੀਂ ਯਾਰ, ਤੂੰ ਪੈਸੇ ਬਾਹਲੇ ਮੰਗਦਾ ਗਾ। ਜਿਹੜਾ ਨਵਾਂ ਬੰਦਾ ਹੁੰਦਾ, ਉਹ ਕਹਿੰਦਾ ਹਾਂ ਹੋਊਗੀ ਯਾਰ ਇੰਨੇ ਦੀ, ਹੈ ਨਾ। ਨਵੇਂ ਬੰਦੇ ਨੂੰ ਪਤਾ ਨਹੀਂ ਹੁੰਦਾ। ਫਿਰ ਜਿਹੜਾ ਜਾਣਕਾਰ ਪਾਰਖੂ ਬੰਦਾ, ਉਹ ਤੋਂ ਤਾਂ ਅਗਲਾ ਯਾਰ ਪਹਿਲਾਂ ਹੀ ਪੈਸੇ ਘੱਟ ਮੰਗਦਾ। ਅਗਲਾ ਕਹਿੰਦਾ ਇਹਨੂੰ ਪਰਖ ਆ ਵੀ ਇਹ ਯਾਰ ਇਹਨੂੰ ਤਾਂ ਪਤਾ ਲੱਗ ਜੂ, ਇਹ ਬੁੱਝ ਜੂ ਇਹ ਤਾਂ ਵੀ ਇੰਨੇ ਦੇ ਜਾਨਵਰ ਆ ਭਰਾਵਾ ਤੇਰੇ, ਵੀ ਤੂੰ ਰੁਪਈਏ ਮੰਗਦਾ ਬਾਹਲੇ। ਤੇ ਜੇ ਅਣਜਾਣ ਬੰਦਾ ਹੁੰਦਾ, ਉਹ ਚੁੱਪ ਕਰ ਜਾਂਦਾ। ਉਹਨੂੰ ਐ ਹੁੰਦਾ ਵੀ ਯਾਰ ਇੰਨੇ ਦੀ ਹੋਊ। ਉਦੋਂ ਅਗਲਾ ਕਹਿ ਜਾਂਦਾ ਹਾਂ ਦੇ ਦੇ, ਚੱਲ ਮੈਂ ਲੈ ਲੈਣਾ। ਉਦੋਂ ਬਾਈ ਬੰਦਾ ਮੜਿਆ ਜਾਂਦਾ ਯਾਰ, ਮੁੜ ਕੇ ਨਹੀਂ ਲੋਟ ਆਉਂਦਾ ਸਿਸਟਮ। ਐਡੀ ਕੋਈ ਲੁੱਟ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ ਵੀ ਆਪਾਂ ਇਹ ਜਾਨਵਰ 5000 10,000 ਮਹਿੰਗਾ ਲੈ ਲਿਆ ਤੇ ਗਾਹਾਂ ਨਫੇ ਨਾਲ ਵੇਚ ਲਾਂਗੇ, ਐਡੀ ਲੁੱਟ ਨਹੀਂ ਹੈਗੀ ਬਾਈ। ਤੇ ਜੇ ਨਵੇਂ ਬੰਦੇ ਮੰਡੀ ਤੇ ਜਾਂਦੇ ਆ, ਮੰਡੀ ਤੇ ਕੋਈ ਵਧੀਆ ਬੰਦਾ ਚੁਣ ਲਓ, ਕੋਈ ਜਾਣਕਾਰ ਮੰਨ ਲਾ ਹੋਵੇ, ਜਾਂ ਵਿੱਚ ਦਲਾਲ ਬਹੁਤ ਪਏ ਆ ਬਈ, ਇਮਾਨਦਾਰੀ ਦੇ ਕੰਮ ਕਰਦੇ ਆ, 200 ਦਲਾਲੀ ਤੇ, 500 ਦਲਾਲੀ ਤੇ, ਉਹ ਇਮਾਨਦਾਰੀ ਦਾ ਕੰਮ ਆ, ਕੋਈ ਗੱਲ ਨਹੀਂ। 500 500 ਨਾਲ ਬੱਕਰੀ ਮਹਿੰਗੀ ਨਹੀਂ ਹੁੰਦੀ, ਨਾ ਸਸਤੀ ਹੋਵੇ ਨਾ ਮਹਿੰਗੀ ਹੋਵੇ। 1000 500 ਨਾਲ ਪਸ਼ੂ, ਕੋਈ ਵੀ ਚੀਜ਼ ਆ, 1000 500 ਨਾਲ ਮਹਿੰਗੀ ਨਹੀਂ ਹੁੰਦਾ ਹੁੰਦਾ। ਜਦੋਂ 5 7 10,000 ਰੁਪਈਆ ਮਹਿੰਗਾ, 12,000 13 15 ਮਹਿੰਗਾ ਮਿਲਣਾ, ਉਹਨੂੰ ਮਹਿੰਗਾ ਕਹਿੰਦੇ ਆ ਆਪਾਂ ਵੀ ਉਹ ਮਹਿੰਗਾ ਹੈਗਾ। ਤੇ ਮੰਡੀ ਤੇ ਕਈ ਵਾਰੀ ਨਾ, ਤੁਹਾਨੂੰ ਨਵੇਂ ਬੰਦਿਆਂ ਨੂੰ ਤਰੀਕਾ ਦੱਸਦਾ, ਮੰਡੀ ਤੇ ਕਈ ਵਾਰੀ ਕੋਈ ਮੰਨ ਲਾ ਪੈਸੇ ਜਦੋਂ ਲਾਉਂਦਾ, ਵਪਾਰੀ ਲਾਉਂਦਾ ਜਾਂ ਕੋਈ ਵੀ ਲਾਉਂਦਾ ਗਾ, ਕਈ ਵਾਰੀ ਸੌਦਾ ਸਿਰੇ ਨਹੀਂ ਚੜ੍ਹਦਾ, 1000 500 ਪਿੱਛੇ ਸੌਦਾ ਅੜ ਜਾਂਦਾ। ਜਾਂ ਕਈ ਵਾਰੀ ਤਾਂ ਯਾਰ ਨਾ ਮੰਡੀ ਤੇ ਲਿਖਾਈ 100 ਰੁਪਈਆ ਲਿਖਾਈ ਪਿੱਛੇ ਸੌਦਾ ਅੜ ਜਾਂਦਾ ਲੈ, ਉਦੋਂ ਸੌਦਾ ਟੁੱਟ ਜਾਂਦਾ, ਨਹੀਂ ਲੈਂਦਾ ਅਗਲਾ। ਉਹੋ ਜਿਹੀ ਬੱਕਰੀ ਲੈ ਲੇ ਬਾਈ ਮੰਡੀ ਤੇ, ਕਿ ਵੀ ਨਿਗਾਹ ਰੱਖੇ ਵੀ ਸੌਦਾ ਹੁੰਦਾ ਟੁੱਟ ਗਿਆ ਜਾਂ ਬਣਿਆ ਨਹੀਂ ਸੌਦਾ, ਸਿਰੇ ਨਹੀਂ ਚੜ੍ਹਿਆ, ਤੇ ਉਦੋਂ ਬੱਕਰੀ ਲੈ ਲੇ ਬਾਈ। ਉਦੋਂ ਭਲਾ 1000 ਰੁਪਈਆ ਮਹਿੰਗੀ ਲੈ ਲੇ ਤਾਂ ਵੀ ਕੋਈ ਨਹੀਂ। ਕਿਉਂ ਉਹ ਜਦੋਂ ਜਿਹੜਾ ਅਗਲਾ ਰੁਪਈਏ ਲਾ ਕੇ ਗਿਆ, ਉਹ ਜਮਾ ਖਿੱਚ ਕੇ ਲਾਉਂਦਾ ਬਾਈ, ਤਾਂਹੀਓ ਤਾਂ 100 ਰੁਪਈਏ ਤੇ ਸੌਦਾ ਰਹਿ ਜਾਂਦਾ ਉਹ। ਨਵਾਂ ਬੰਦਾ ਤਾਂ 1000 ਤੇ ਵੀ ਨਹੀਂ ਛੱਡਦਾ, ਨਵਾਂ ਬੰਦਾ ਕਹਿੰਦਾ ਚੱਲ ਦੇ ਪਰਾਂ ਯਾਰ, ਹੋਰ ਲੈ ਲਾ, ਹਨਾ, ਐਂ ਹੁੰਦਾ ਕੰਮ। ਜਿਹੜਾ ਪਾਰਖੂ ਬੰਦਾ ਹੁੰਦਾ, ਉਹ ਕਹਿੰਦਾ ਯਾਰ 100 ਰੁਪਈਆ ਵੀ ਮਹਿੰਗੀ ਹੈ ਇਹ, ਜੇ 100 ਰੁਪਈਆ ਹੋਰ ਦੇਣਾ ਪੈ ਗਿਆ ਮਹਿੰਗੀ ਆ, ਅਗਲਾ ਕਹਿੰਦਾ। ਤੇ ਨਵਾਂ ਬੰਦਾ ਤਾਂ 2000 ਵੀ ਦੇ ਦੂ, ਆਖੂ ਯਾਰ ਲੈ ਲਾ ਯਾਰ ਤੂੰ ਦੇ ਪਰਾਂ, ਵੀ ਮੈਨੂੰ ਦੇ ਨਿਬੇੜ ਪਰਾਂ ਕੰਮ। ਤੇ ਤਾਂ ਕਰਕੇ ਮੈਂ ਕਹਿੰਦਾ ਵੀ ਮਾੜਾ ਜਿਹਾ ਦੇਖ ਕੇ ਲਿਆ ਕਰੋ ਪਸ਼ੂ ਯਾਰ, ਮੰਡੀਆਂ ਤੋਂ ਲੈ ਲਓ ਜਾਂ ਕੋਈ ਨਾ ਵਧੀਆ ਬੰਦਾ ਫਾਰਮ ਵਾਲਾ। ਕਈ ਵਾਰੀ ਬੰਦੇ ਵਿੱਚ ਬਥੇਰੇ ਪਏ ਆ ਵਿੱਚ ਭਰਾਵਾ, ਠੱਗਾ ਠੋਰੀ ਵਾਲੇ ਬਹੁਤ ਆ। ਆਪਾਂ ਨਾ ਤਾਂ ਕਿਸੇ ਦਾ ਲੈਂਦੇ ਨਹੀਂ, ਨਾ ਹੀ ਆਪਾਂ ਨੂੰ ਇੰਨੀ ਉਹ ਆ, ਮੰਨ ਲਾ ਆਪਾਂ ਨੂੰ ਪਤਾ ਵੀ ਨਹੀਂ। ਉਹ ਆਪਾਂ ਤਾਂ ਇਹ ਗੱਲ ਆ ਵੀ ਜਦੋਂ ਕੋਈ ਆ ਜਾਂਦਾ ਬੰਦਾ ਦੱਸਦਾ ਘਰੇ ਯਾਰ ਵੀ ਬਈ ਐਂ ਕਰਕੇ ਆ ਇੰਨੀ ਦੀ, ਉਦੋਂ ਆਪਾਂ ਦੇਖੇ ਤੋਂ ਜਾਂ ਬੰਦਾ ਮਿਲਦਾ ਉਦੋਂ ਪਤਾ ਲੱਗਦਾ ਵੀ ਯਾਰ ਮਹਿੰਗੀ ਲੈ ਲਈ ਯਾਰ ਬਾਈ, ਹਨਾ। ਵੀ ਯਾਰ ਇਹ ਕਰਕੇ ਕਹਿੰਦਾ ਵੀ ਮਾੜਾ ਜਿਹਾ ਪਰਖ ਕੇ ਦੇਖ ਕੇ ਪਸ਼ੂ ਹਿਸਾਬ ਨਾਲ ਲਿਆ ਕਰੋ ਬਾਈ, ਐਨ ਜਮਾਂ ਬਜਟ ਨਾ ਐ ਵਧੀਆ ਵੀ ਜਿੰਨੇ ਦਾ ਹੈਗਾ। ਜੇ ਉਨੇ ਦੀ ਬੱਕਰੀ ਤੁਸੀਂ ਮੰਨ ਲਾ ਖਰੀਦਦੇ ਹੋ ਨਾ, ਤੁਹਾਨੂੰ ਘਾਟਾ ਨਹੀਂ ਪੈਂਦਾ। ਘਾਟਾ ਉਦੋਂ ਪੈਂਦਾ ਗਾ ਜਦੋਂ ਮੰਨ ਕੇ ਚੱਲ ਪਸ਼ੂ ਮਹਿੰਗਾ ਲੈਂਦਾ ਨਵਾਂ ਬੰਦਾ। ਨਵੇਂ ਬੰਦੇ ਦੀ ਗੱਲ ਕਰਦਾ ਮੈਂ, ਪਾਰਖੂ ਬੰਦਾ ਤਾਂ ਕਿਉਂ ਮਹਿੰਗਾ ਲਊਗਾ। ਤੇ ਦੇਖ ਪਰਖ ਕੇ ਲੈ ਲਿਆ ਕਰੋ ਬਾਈ, ਘਾਟਾ ਕੋਈ ਨਹੀਂ ਇਹਦੇ 'ਚ। ਵਧੀਆ ਕੰਮ, ਟੌਪ ਦਾ ਕੰਮ ਹੈ, ਕੰਮ ਨਹੀਂ ਮਾੜਾ। ਜਿਹੜਾ ਬੰਦਾ ਐਂ ਸ਼ੌਂਕ ਨਾਲ ਕਰਦਾ ਨਾ, ਇਹਨਾਂ ਦੇ ਵਿੱਚ ਰਹਿੰਦਾ, ਉਹ ਬੰਦੇ ਵਾਸਤੇ ਤਾਂ ਕੰਮ ਹੈ ਨਹੀਂ ਜਮਾਂ ਵੀ ਮਾੜਾ ਇਹ। ਉਹਦੇ ਵਾਸਤੇ ਤਾਂ ਉਹਦੇ ਕਹਿਣ ਨੂੰ ਸੋਨੇ ਤੇ ਸੁਹਾਗਾ ਗਾ। ਜਿਹੜੇ ਬੰਦੇ ਨੇ ਲਿਆ ਕੇ ਘਰੇ ਬੰਨਣੀਆਂ ਨੇ ਬਾਈ, ਤੁਰੇ ਫਿਰਦੇ ਨੇ, ਤੁਰੇ ਜਾਂਦੇ ਨੇ, ਨੀਰਾ ਸਿੱਟਣਾ, ਉਹ ਬੰਦਾ ਨਾ ਲਵੇ, ਉਹ ਬੰਦਾ ਤਾਂ ਲਵੇ ਹੀ ਨਾ। ਉਹ ਉਵੇਂ ਨਹੀਂ ਬਾਈ ਪਲਦੀਆਂ ਇਹ ਜੇ ਤੁਰੇ ਜਾਂਦੇ ਨੇ। ਕਈ ਵਾਰੀ ਹੁਣ ਆਪਾਂ ਮੱਝਾਂ ਨੂੰ ਜੇ ਕੋਈ ਵਿਆਹ ਸ਼ਾਦੀ ਆ ਵਿੱਚ ਜਾਂ ਤੁਰੇ ਜਾਂਦੇ ਨੀਰਾ ਰਲਾ ਜਾਂਦੇ ਆ ਵੀ ਚੱਕ ਯਾਰ ਆਪੇ ਖਾਈ ਜਾਣਗੀਆਂ, ਪਾਣੀ ਪਿਆ ਤਾਂ ਹਨਾ। ਉਵੇਂ ਨਹੀਂ ਬਾਈ ਇਹਨਾਂ ਦਾ ਲੋਟ ਆਉਂਦਾ। ਉਵੇਂ ਤਾਂ ਫਿਰ ਇਹ ਸਿਆਲ 'ਚ ਤਾਂ ਚੱਲ ਘਰੇ ਪਾਉਣਾ ਹੁੰਦਾ ਗਮਾਰੇ ਦਾ ਨੀਰਾ, ਚੱਲ ਖੁਰਲੀ ਭਰ ਦਿੰਦੇ ਆ ਗਮਾਰੇ ਦੇ ਨੀਰੇ ਦੀ, ਖਾਈ ਜਾਂਦੀਆਂ ਖੜੀਆਂ ਹਨਾ। ਤੇ ਗਰਮੀ ਗੁਰਮੀ ਹੋਵੇ ਉਦੋਂ ਤਾਂ ਆਪਾਂ ਬਈ ਨੀਰਾ ਵੀ ਨਹੀਂ ਇੰਨਾ ਪਾ ਸਕਦੇ ਘਰੇ। ਬਾਕੀ ਫਿਰ ਇੱਕ ਗੱਲ ਹੋਰ ਆ, 20,000 ਆਪਣਾ ਜਿਹਦੇ ਕੋਲੇ 20 ਬੱਕਰੀਆਂ ਨੇ, ਉਹ ਬੰਦਾ ਘਰੇ ਪਾਉਂਦਾ ਗਾ, ਉਹ ਬੰਦੇ ਨੂੰ ਤਾਂ ਮੈਨੂੰ ਐਂ ਲੱਗਦਾ ਵੀ ਯਾਰ ਇਹ ਵਿਹਲਾ ਕਰ ਦੇਣਗੀਆਂ ਬਾਈ। ਇੰਨਾ ਮੰਨ ਕੇ ਚੱਲੋ ਖਰਚਾ ਹੈਗਾ ਪਸ਼ੂਆਂ ਦਾ ਇਹਨਾਂ ਦਾ, ਇਹਨਾਂ ਨੇ ਤਾਂ ਖਾਈ ਜਾਣਾ ਬਾਈ ਯਾਰ। ਘੋੜੀ ਦਾ ਤੇ ਬੱਕਰੀ ਦਾ ਕੰਮ ਇੱਕੋ ਹੀ ਆ, ਇਹਨਾਂ ਨੇ ਤਾਂ ਖਾਈ ਜਾਣਾ। ਘੋੜੀ ਤੇ ਬੱਕਰੀ ਦਾ ਕੰਮ ਇੱਕੋ ਹੀ ਆ ਬਾਈ, ਬਸ ਇਹਨਾਂ ਦਾ ਥੋੜ੍ਹਾ ਜਿਹਾ ਮੀਂਗਣਾ ਦਾ ਹੀ ਫਰਕ ਆ। ਇਹ ਮੀਂਗਣਾ ਛੋਟੀਆਂ ਕਰ ਦਿੰਦੀ ਆ, ਘੋੜੀ ਮੀਂਗਣਾ ਵੱਡੀਆਂ ਕਰ ਦਿੰਦੀ ਆ ਬਾਈ। ਲੇਡੇ ਜਿਹੇ ਨਹੀਂ ਕਰਦੀ ਹੁੰਦੀ ਘੋੜੀ, ਲਿੱਦ ਕਹਿੰਦੇ ਆਪਾਂ, ਲਿੱਦ ਕਰਦੀ ਆ, ਮਤਲਬ ਲੇਡੇ ਜਿਹੇ ਕਰਦੀ ਆ, ਤੇ ਉਹ ਮੀਂਗਣਾ ਵੱਡੀਆਂ ਕਰ ਦਿੰਦੀ ਆ, ਇਹ ਛੋਟੀਆਂ ਕਰਦੇ ਆ। ਬਸ ਇਹਨਾਂ ਨੇ ਤਾਂ ਖੜਿਆਂ ਨੇ ਖਾਈ ਜਾਣਾ ਬਾਈ। ਤੇ ਬੱਕਰੀਆਂ ਨਾ ਬਾਹਰ ਮਾੜਾ ਮੋਟਾ ਕੋਸ਼ਿਸ਼ ਕਰਿਆ ਕਰੋ ਇੱਕ ਟਾਈਮ ਬਾਹਰ ਗੇੜਾ ਦਵਾਉਣ ਦੀ ਇਹਨਾਂ ਨੂੰ, ਨਾਲੇ ਤਾਂ ਪਸ਼ੂ ਨਹੀਂ ਹੁੰਦਾ ਬਿਮਾਰ ਬਾਈ ਇਹ, ਚਮਕ ਚਮਕ ਵਧੀਆ ਬਣੀ ਰਹਿੰਦੀ ਹੈ ਪਿੰਡੇ ਤੇ, ਕਿਉਂ ਬਾਹਰ ਕੋਈ ਜੜੀ ਬੂਟੀ ਤੇ ਮੂੰਹ ਮਾਰਦਾ ਰਹਿੰਦਾ ਪਸ਼ੂ। ਤੇ ਜੇ ਬਾਈ ਘਰੇ ਹੀ ਰੱਖਣੀਆਂ ਨੇ, ਘਰੇ ਫਿਰ ਬਾਈ ਸਾਰਾ ਕੁਛ ਕਰਨਾ ਪੈਂਦਾ, ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ। ਦੂਜਾ ਨੰਬਰ ਖਰਚਾ ਵੀ ਬਹੁਤ ਪੈਂਦਾ ਭਰਾਵੋ। ਤੇ ਜੇ ਆਪਾਂ ਬਾਈ ਬਾਹਰ ਗੇੜਾ ਦਵਾ ਲਈਏ ਨਾ, ਬਾਹਰ 0% ਖਰਚਾ ਹੈਗਾ ਦੋਨੇ ਟਾਈਮ। ਬਾਹਰ ਜਿਹੜਾ ਬੰਦਾ ਲਿਜਾਂਦਾ ਨਾ, ਉਹਨੂੰ ਤਾਂ ਪ੍ਰੋਫਿਟ ਹੀ ਪ੍ਰੋਫਿਟ ਆ। ਪਸ਼ੂ ਬਿਮਾਰ ਬਹੁਤ ਘੱਟ ਹੁੰਦਾ ਗਾ, ਦਵਾਈ ਦੱਪੇ ਦੇਣ ਦੀ ਬਹੁਤ ਘੱਟ ਹੀ ਲੋੜ ਪੈਂਦੀ ਹੈ। ਤੇ ਬਾਹਰ ਬਾਈ ਪਸ਼ੂ ਇਹ ਰੱਜ ਕੇ ਮੁੜਦਾ, ਤੁਸੀਂ ਕਿਸੇ ਪਾਸੇ ਹੀ ਲੈ ਜਾਓ, ਮਤਲਬ ਖਾਣ ਨੂੰ ਹੋਵੇ, ਜਿਵੇਂ ਸੂਏ ਤੇ ਆ ਗਏ, ਸੜਕ ਤੇ ਆ ਗਏ, ਤੇ ਜਿਵੇਂ ਕੋਈ ਵਿਹਲਾ ਖਾਲ ਪਿਆ, ਬਾਹਣ ਵਿਹਲੇ ਪਏ, ਹੁਣ ਵੱਟਾਂ ਵੁੱਟਾਂ ਦਾ ਦੇਖੋ ਬੱਲੀਆਂ ਖਾਈ ਜਾਂਦੀਆਂ ਹੁਣ ਜਿਵੇਂ ਵਿਹਲੇ ਵਾਹਣ 'ਚ, ਤੇ ਇੱਥੋਂ ਹੀ ਰੱਜ ਲੈਣੀ ਆ ਬਾਈ, ਦੇਖ ਲਈ ਤੁਸੀਂ ਇਹ। ਊਂ ਤਾਂ ਖਰੇ ਬਥੇਰਾ ਕੁਛ ਖਾਧਾ, ਹੁਣ ਤਾਂ ਆਥਣ ਦਾ ਵੇਲਾ, ਮੈਂ ਤਾਂ ਘਰੇ ਲੈ ਜਾਂਦਾ। ਸੂਰਜ ਵੀ ਛਿਪ ਗਿਆ ਜਮਾਂ, ਮਾੜਾ ਜਿਹਾ ਰਹਿ ਗਿਆ ਜਮਾਂ। ਤੇ ਉਹ ਦੇਖੋ ਮਾੜਾ ਜਿਹਾ ਸੂਰਜ ਰਹਿ ਗਿਆ ਜਮਾਂ, ਦਿਨ ਛਿਪਦਾ ਬਾਈ, 7 ਵੱਜ ਗਏ। ਤੇ ਹੁਣ ਇਹ ਬੱਲੀਆਂ ਤੇ ਝੱਟ ਲਾ ਲਿਆ ਇਹਨਾਂ ਨੇ, ਅੱਧਾ ਘੰਟਾ ਹੋ ਗਿਆ, ਦਾਣੇ ਦੂਣੇ ਚੋਗ ਲਏ ਇਹਨਾਂ ਨੇ। ਤੇ ਬਾਈ ਹੁਣ ਐਂ ਜਮਾਂ ਰੱਜ ਗਈਆਂ ਫੁੱਲ। ਮੇਰੇ ਯਾਰ ਨਾ ਕਈ ਪਸ਼ੂਆਂ ਦੇ ਵਾਲ ਉੱਡ ਗਏ ਸੀ ਸਿਆਲ 'ਚ ਬਾਈ, ਹਜੇ ਵੀ ਨਹੀਂ ਲੋਟ ਹੋਈਆਂ, ਜਿਵੇਂ ਆਹ ਬੱਕਰੀ ਆ।
ਵਿਰਲੇ ਜਿਹੇ ਵਾਲ ਹੋ ਗਏ ਇਹਦੇ, ਗਮਾਰੇ ਦੇ ਨੀਰਾ ਪਾਈ ਗਏ। ਦੂਜੇ ਪਸ਼ੂ ਤਾਂ ਬਹੁਤ ਸੋਹਣੀ ਚਮਕ ਮਾਰਾ ਨਿਖਰਿਆ। ਤੇ ਹੁਣ ਇਹ ਸਾਰੇ ਪਸ਼ੂ ਨਿਖਰਦੇ ਆਉਂਦੇ ਆ ਬਈ, ਵਾਲ ਨਵੇਂ ਲੂਈ ਕੱਢ ਲਈ ਇਹਨਾਂ ਨੇ ਤੇ ਵਧੀਆ ਬਣ ਗਏ ਬਾਈ, ਐਨ ਜਮਾਂ ਹੱਡ ਜੇ ਨਹੀਂ ਦੀਂਹਦੇ ਵਿੱਚ ਵਿੱਚ। ਤਾਂ ਇੱਕ ਦੋ ਬੱਕਰੀਆਂ ਤਾਂ ਹਜੇ ਜ਼ਿਆਦਾ ਲਿੱਸੀਆਂ ਨੇ, ਉਹਨਾਂ ਦੇ ਸੱਟਾਂ ਫੇਟਾਂ ਵੱਜੀਆਂ ਸਿਆਲ 'ਚ। ਇੱਕ ਦੀ ਜਿਵੇਂ ਲੱਤ ਟੁੱਟ ਗਈ ਸੀ, ਆਹ ਵਿਚਾਰੀ ਬਾਹਲਾ, ਇਹ ਤਾਂ ਬਾਹਲੀ ਲਿੱਸੀ ਹੋ ਗਈ ਸੀ ਆਹ ਕਾਲੀ ਬੱਕਰੀ, ਤੇ ਇੱਕ ਦੇ ਪੈਰ ਤੇ ਸੱਟ ਵੱਜੀ ਸੀਗੀ। ਉਹ ਬੱਕਰੀਆਂ ਜ਼ਰੂਰ ਥੋੜ੍ਹੀਆਂ ਜਿਹੀਆਂ ਲਿੱਸੀਆਂ, ਕਿਉਂ ਸਿਆਲ 'ਚ ਬਈ ਇੱਕ ਤਾਂ ਊਂ ਠੰਡ ਨੇ ਮਾਰਤੀਆਂ, ਉਹ ਇੱਕ ਉਹ ਸੱਟ ਦੁੱਖ ਨੇ ਮਾਰਤੀਆਂ ਦੋਨੇ। ਉਹ ਬਾਹਲੀਆਂ ਲਿੱਸੀਆਂ ਹੋ ਗਈਆਂ, ਨਜਾਇਜ਼ ਹੱਡ ਜੇ ਦਿਸਣ ਲੱਗ ਗਏ, ਸੁੱਕ ਗਈਆਂ ਜਮਾਂ ਉਹ ਤਾਂ। ਤੇ ਹੁਣ ਮਾੜੀਆਂ ਜਿਹੀਆਂ ਉਹ ਵੀ ਬਹਾਲ ਹੋ ਗਈਆਂ ਕਿ ਤੁਰਨ ਬਾਹਰ ਆਉਣ ਲੱਗ ਗਈਆਂ, ਤੁਰ ਫਿਰ ਵਧੀਆ ਖਾਂਦੀਆਂ। ਤੇ ਬਾਹਰ ਬਈ ਇਹਨਾਂ ਬਾਹਰ ਵਰਗੀ ਤਾਂ ਨਹੀਂ ਹੈਗੀ ਰੀਸ। ਤੇ ਜੇ ਬਾਈ ਤੁਸੀਂ ਘਰੇ ਰੱਖਣੀਆਂ, ਉਹ ਤੁਹਾਡੀ ਮਰਜ਼ੀ ਆ ਭਰਾਵੋ, ਘਰੇ ਤਾਂ ਨਹੀਂ ਪੂਰਾ ਪਾਉਂਦੀਆਂ ਇਹ। ਮੈਂ ਯਾਰ ਤੁਹਾਨੂੰ ਸਹੀ ਦੱਸਦਾ, ਘਰੇ ਰੱਖ ਕੇ ਕਈ ਬੰਦਿਆਂ ਨੇ ਨਾ ਪੂਰਾ ਵਧੀਆ ਕੰਮ ਕਰਕੇ ਮੰਨ ਲਾ ਵਧੀਆ ਬੱਚੇ ਵੀ ਵੇਚੇ, ਉਹਨਾਂ ਨੂੰ ਕੋਈ ਘਾਟਾ ਨਹੀਂ ਸੀ, ਕੋਈ ਬੱਕਰੀ ਮਰੀ ਵੀ ਨਹੀਂ ਤੇ ਬੱਚੇ ਵੀ ਵਧੀਆ ਵੇਚੇ ਆ, ਕੋਈ ਬੱਚਾ ਨਹੀਂ ਮਰਿਆ, ਕੋਈ ਮੰਨ ਲਾ ਘਾਟਾ ਨਹੀਂ ਪਿਆ ਪਸ਼ੂਆਂ ਚੋਂ, ਵਧੀਆ ਸੇਲ ਪਰਚੇਜ ਵਧੀਆ ਚੱਲੀ ਆ। ਗੱਲ ਕਰ ਉਹਨਾਂ ਨੇ ਕਿ ਇੱਕ ਖਰਚੇ ਦੇ ਮਾਰੇ ਨੇ ਵੇਚੀਆਂ, ਕਹਿੰਦੇ ਯਾਰ ਖਰਚਾ ਬਾਹਲਾ, ਬਾਹਰ ਲਿਜਾਈਆਂ ਨਹੀਂ ਜਾਂਦੀਆਂ, ਵੀ ਬਾਹਰ ਲਿਜਾਣ ਵਾਲਾ ਹੈ ਨਹੀਂ ਸੀ ਕੋਈ, ਇਹ ਬਾਹਰ ਗੇੜਾ ਭਾਲਦੀਆਂ ਨੇ, ਅਗਲਾ ਐਂ ਕਹਿ ਦਿੰਦਾ ਗਾ। ਉਹ ਬਾਹਲੇ ਬੰਦੇ ਨੇ ਐਂ ਕੰਮ ਛੱਡਤਾ ਬਾਈ, ਕਹਿੰਦੇ ਖਰਚਾ ਬਾਹਲਾ ਖਾਂਦੀਆਂ ਨੇ। ਤੇ ਮੈਂ ਤਾਂ ਕਹਿਣਾ ਬਾਈ, ਜੇ ਤੁਸੀਂ ਬਾਹਰ ਗੇੜਾ ਦਵਾ ਲਓ ਨਾ, 2-3 ਮਹੀਨੇ ਘਰੇ ਪਾ ਲਓ, ਸਾਲ 'ਚ ਯਾਰ ਬਾਹਰ ਗੇੜਾ ਦਵਾ ਲਓ ਇੱਕ ਟਾਈਮ ਹੀ। ਜੇ ਇੱਕ ਟਾਈਮ ਹੀ ਮੰਨ ਲਾ ਤੜਕੇ ਅਗਲੇ ਪਹਿਰ ਇਹਨਾਂ ਨੂੰ ਜਮਾਰ ਪਾਤੀ, ਹੁਣ ਤਾਂ ਟਾਈਮ ਨੀਰਿਆਂ ਦਾ ਆ ਗਿਆ, ਜਮਾਰ ਹਰੇ ਦਾ ਟਾਈਮ ਆ ਗਿਆ, ਜਮਾਰ ਪਾਤੀ, ਜੰਤਰ ਬੀਜ ਲਓ ਬਈ, ਜੰਤਰ ਬਹੁਤ ਚੰਗਾ ਇਹਨਾਂ ਵਾਸਤੇ, ਦਾਣੇ ਵਾਂਗੂ ਲੱਗਦਾ ਗਾ। ਤੇ ਜਮਾਰ ਹੋ ਗਈ, ਜੰਤਰ, ਬਾਜਰਾ, ਮੱਕੀ, ਇਹੋ ਜਿਹਾ ਬਾਈ ਤਿੰਨ ਚਾਰ ਆਈਟਮਾਂ ਜਿਹੀਆਂ ਬੀਜੀਆਂ ਹੋਣ 20 ਪਸ਼ੂਆਂ ਨੂੰ, ਮੰਨ ਕੇ ਚੱਲ ਅੱਧਾ ਕਿੱਲਾ ਹਰਾ ਬੀਜ ਲੈ, ਨਾਲ ਕੋਈ ਪਸ਼ੂ ਪਸਾਰਾ ਵੀ ਹੁੰਦਾ ਘਰੇ ਆਪਣੇ। ਤੇ 20 ਪਸ਼ੂਆਂ ਨੂੰ ਬਈ ਇਹ ਅੱਧਾ ਕਿੱਲਾ ਸਾਰਾ ਕਨਾਲ ਕਨਾਲ ਹੋਵੇ ਨਾ, ਤੇ ਖੁੱਲ੍ਹਾ ਹਰਾ ਹੋਵੇ, ਕਹਿਣ ਦਾ ਭਾਵ ਊਂ ਤਾਂ ਬਈ 2 ਕਨਾਲਾਂ ਨਾਲ ਵੀ ਸਰ ਜੂਗਾ, ਵੀ ਜੇ ਅੱਧਾ ਕਿੱਲਾ ਬੀਜ ਲਈਏ ਆਪਾਂ ਤੇ ਬਈ ਵਾਧੂ ਆ, ਵੜ ਵੜ ਕੇ ਪਾਈ ਚੱਲੇ। ਇੱਕ ਟਾਈਮ 2 ਘੰਟੇ ਬਾਹਰ ਕੱਢੀਆਂ, ਸ਼ਾਮ ਨੂੰ ਐਸ ਵੇਲੇ ਠੰਡੇ ਹੋਏ ਬਾਈ, ਕਿਉਂ ਤੜਕੇ ਸੁਨੇਹਾ ਤਾਂ ਬਈ ਬੱਚੇ ਬੁੱਚੇ ਚੁੰਘਾਉਣੇ ਹੁੰਦੇ, ਨਹੀਂ ਲਿਜਾਈਆਂ ਜਾਂਦੀਆਂ ਬਾਹਰ ਸੁਨੇਹਾ, ਮੁੜ ਕੇ ਤਾਂ ਗਰਮੀ ਹੋ ਜਾਂਦੀ 9 ਵਜੇ ਤੋਂ ਬਾਅਦ ਤਾਂ ਬਾਈ। ਮੈਂ ਤਾਂ ਐਵੇਂ ਆਖਿਆ ਵੀ 8 ਵਜੇ ਮੈਂ ਤਾਂ ਕੱਢ ਲੈਣਾ ਭਰਾਵੋ, ਤੜਕੇ ਸੁਨੇਹਾ ਚੁੰਘਾ ਕੇ ਬੱਚੇ ਤੇ 8 ਵਜੇ ਬਾਹਰ ਲਿਆਉਣਾ, 10 ਵਜੇ, 10:30 ਵਜੇ ਮੋੜ ਲੈਣਾ ਪੁੱਠੀਆਂ, ਤੇ ਵਧੀਆ ਰੱਜ ਕੇ ਜਾਂਦੀਆਂ ਨੇ। ਇਸ ਵੇਲੇ 2, 3 ਵਜੇ, 3 ਵਜੇ ਤੋਂ ਬਾਅਦ ਬਾਅਦ, ਕਿਉਂ ਗਰਮੀ ਬਾਹਲੀ ਹੋ ਜਾਂਦੀ ਹੈ ਪਿਛਲੇ ਪਹਿਰ, 3 ਵਜੇ ਤੋਂ ਬਾਅਦ ਬਾਅਦ, 4 ਵਜੇ 26 ਛੱਡੀਆਂ, 7 ਵਜੇ ਤੱਕ ਐਨ ਜਮਾਂ ਟਾਈਟ ਹੋ ਜਾਂਦੀਆਂ ਬਾਈ ਇਹ, ਵਧੀਆ ਕੁੱਖਾਂ ਭਰ ਲੈਂਦੀਆਂ ਨੇ, ਰੱਜ ਜਾਂਦੀਆਂ ਫੁੱਲ। ਤੇ ਬਾਹਰ ਵਰਗਾ ਨਜ਼ਾਰਾ ਨਹੀਂ ਬਾਈ ਹੈਗਾ। ਤੇ ਅੱਗੇ ਤੁਹਾਨੂੰ ਅਗਲੀ ਵੀਡੀਓ 'ਚ ਦੇਵਾਂਗੇ ਜਾਣਕਾਰੀ ਬਾਈ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਬਣ ਕੇ ਆਪਣੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਬਾਈ ਜ਼ਰੂਰ ਕਰਿਆ ਕਰੋ ਯਾਰ, ਕਿਸੇ ਨੂੰ ਮਾੜਾ ਮੋਟਾ ਪਤਾ ਲੱਗੇ, ਆਪਣੇ ਬੱਕਰੀ ਪਾਲਣ ਧੰਦੇ 'ਚ ਵਾਧਾ ਹੋਵੇ। ਤੇ ਮੰਨ ਲਾ ਵੀ ਕਿਸੇ ਨੂੰ ਨੌਲੇਜ ਆ ਜੇ ਯਾਰ, ਮਾੜਾ ਮੋਟਾ ਕੋਈ ਨੁਕਤਾ ਤਾਂ ਕੰਮ ਆਊਗਾ ਹੀ ਅਗਲੇ ਦੇ।
ਕਈ ਵਾਰੀ ਹੁਣ ਬੰਦੇ ਫਸ ਜਾਂਦੇ ਆ ਬਾਈ, ਫਸਣਗੇ ਤਾਂ ਨਾ, ਕਿਸੇ ਦਾ ਫਾਇਦਾ ਹੀ ਹੋ ਜਾਂਦਾ। ਇਹ ਗੱਲ ਸੋਚਦੇ ਆਪਾਂ ਤਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਆਪਣੇ ਕਿਸੇ ਵੀਰ ਭਾਈ ਦਾ ਯਾਰ, ਹਨਾ। ਵੀ ਆਪਾਂ ਤਾਂ ਇਹ ਕਹਿੰਦੇ ਆ ਵੀ ਸੁੱਖ ਸ਼ਾਂਤੀ ਨਾਲ ਵਧੀਆ ਕੰਮ ਚੱਲੇ ਅਗਲੇ ਦਾ, ਵੀ ਅਗਲੇ ਨੇ ਪੈਸੇ ਵੀ ਲਾਉਣੇ ਤੇ ਮੁੜ ਕੇ ਬਈ ਕੰਮ ਵੀ ਨਾ ਰਾਸ ਆਵੇ, ਉਦੋਂ ਔਖਾ ਬਹੁਤ ਹੋ ਜਾਂਦਾ ਬਾਈ। ਸਹੀ ਗੱਲ ਹੈ। ਤੇ ਠੀਕ ਆ ਬਾਈ, ਧੰਨਵਾਦ ਜੀ।